ਮੇਰੇ ਪ੍ਰੈਸ ਦੇ ਵੀਰਾਂ ਦਾ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਤੁਹਾਡੇ ਨਾਲ ਰੂਬਰੂ ਹੋਣਗੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਪੂਰਵ ਪ੍ਰਦੇਸ਼ ਅਧਿਅਕਸ਼ ਔਰ ਪੂਰਵ ਮੈਂਬਰ ਰਾਜ ਸਭਾ ਰਹੇ ਆਦਰਨੀय ਸ਼ਵੇਤ ਮਲਿਕ ਜੀ। ਉਹਨਾਂ ਦੇ ਨਾਲ ਮੌਜੂਦ ਨੇ ਸਾਡੇ ਪ੍ਰਦੇਸ਼ ਦੇ ਮਹਾਮੰਤਰੀ ਆਦਰਨੀय ਰਕੇਸ਼ ਰਠੌਰ ਜੀ, ਸਾਡੇ ਪੂਰਵ ਮੰਤਰੀ ਆਦਰਨੀय ਸੇਖੜੀ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਸੀਨੀਅਰ ਆਗੂ ਮਲਹੋਤਰਾ ਜੀ ਔਰ ਮੇਰੇ ਜ਼ਿਲ੍ਹੇ ਦੇ ਮਹਾਮੰਤਰੀ ਮੱਲੀ ਸਾਹਿਬ ਔਰ ਸਾਰੀ ਸਮੁੱਚੀ ਲੀਡਰਸ਼ਿਪ ਤੁਹਾਡੇ ਨਾਲ ਅੱਜ ਇਲੈਕਸ਼ਨ ਦੇ ਬਾਬਤ ਜੋ ਅੱਜ ਦਾ ਮਾਹੌਲ ਚੱਲ ਰਿਹਾ, ਅੱਜ ਜੋ ਪੰਜਾਬ 'ਚ ਹੋ ਰਿਹਾ, ਜਿਸ ਢੰਗ ਦੇ ਨਾਲ ਚੁਣਾਵ ਲੜੇ ਜਾ ਰਹੇ ਨੇ, ਇਹਨਾਂ ਸਾਰੇ ਟੌਪਿਕਾਂ ਤੇ ਗੱਲ ਕਰਨ ਦੇ ਲਈ ਆਦਰਨੀय ਸ਼ਵੇਤ ਮਲਿਕ ਜੀ ਤੁਹਾਡੇ ਨਾਲ ਗੱਲ ਕਰਨਗੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਤੁਹਾਡੇ ਰੂਬਰੂ ਹੋਣ।
सम्मानित मंच ਔਰ ਸਤਿਕਾਰਯੋਗ ਪੱਤਰਕਾਰ ਬੰਧੂਓ, ਮਾਤਰ ਸ਼ਕਤੀ, ਮੈਂ ਤੁਹਾਡਾ ਹਾਰਦਿਕ ਧੰਨਵਾਦੀ ਹਾਂ ਕਿ ਤੁਸੀਂ ਅੱਜ ਆਪਣਾ ਕੀਮਤੀ ਸਮੇਂ ਕੱਢ ਕੇ ਤੇ ਇੱਥੇ ਸਾਡੇ 'ਚ ਆਏ ਹੋ ਵਿਚਾਰ ਕਰਨ। ਸੋ ਮੈਂ ਤੇ ਇੱਥੋਂ ਸ਼ੁਰੂ ਕਰਾਂਗਾ ਕਿ ਇਹ ਚੁਣਾਵ ਨਹੀਂ, ਇਹ ਇੱਕ ਸੱਚਾਈ ਔਰ ਬੁਰਾਈ ਦਾ ਸੰਘਰਸ਼ ਹੈ ਕਿ ਇੱਕ ਪਾਸੇ ਹੈ ਸਲੋਗਨ "भारतीय जनता पार्टी के बढ़ते कदम, काम ज्यादा बातें कम", ਔਰ ਕਮ ਬੋਲਦਾ ਹੈ ਕਿਉਂਕਿ ਸੁਭਾਗਸ਼ਾਲੀ ਹਾਂ ਅਸੀਂ ਕਿ ਸਾਡਾ ਜਿਹੜਾ ਸਵਰਨਿਮ ਖਜ਼ਾਨਾ ਹੈ, ਉਹ ਕਿਸੇ ਵੀ ਵਿਪਕਸ਼ੀ ਪਾਰਟੀ ਕੋਲ ਨਹੀਂ ਹੈ। ਸਾਡੇ ਜਿਹੜੇ ਸਵਰਨਿਮ ਖਜ਼ਾਨੇ ਦੇ ਰਤਨ ਨੇ ਸਾਡੇ ਪ੍ਰਧਾਨ ਮੰਤਰੀ, ਦੁਨੀਆ ਦੇ ਸਭ ਤੋਂ ਲੋਕਪ੍ਰਿਯ ਨੇਤਾ ਨਰਿੰਦਰ ਮੋਦੀ ਜੀ। ਕਥਨੀ ਤੇ ਕਰਨੀ ਇੱਕ ਹੈ। 2014 'ਚ ਇੱਕ ਵਾਰੀ ਪ੍ਰਧਾਨ ਮੰਤਰੀ ਬਣੇ, ਫਿਰ ਦੁਬਾਰਾ 2019 ਚ ਪ੍ਰਧਾਨ ਮੰਤਰੀ ਬਣੇ, ਤੀਸਰੀ ਵਾਰੀ ਹੈਟ੍ਰਿਕ ਲਾ ਕੇ 2014 ਚ ਪ੍ਰਧਾਨ ਮੰਤਰੀ ਬਣੇ। ਐਸੇ ਨੇਤਾ ਦੇ ਨੇਤਰਤਵ ਵਿੱਚ ਅਸੀਂ ਕੰਮ ਕਰ ਰਹੇ ਹਾਂ। ਸਾਡੇ ਰਾਸ਼ਟਰੀ ਅਧਿਅਕਸ਼ ਜਗਤ ਪ੍ਰਕਾਸ਼ ਨੱਡਾ ਜੀ ਔਰ ਭਾਰਤੀ ਜਨਤਾ ਪਾਰਟੀ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ, ਜਿਹਦੇ ਵਿੱਚ ਕਿ ਸਭ ਤੋਂ ਵੱਧ ਸਾਂਸਦ, ਸਭ ਤੋਂ ਵੱਧ ਵਿਧਾਇਕ, ਸਭ ਤੋਂ ਵੱਧ ਮੇਅਰ, ਸਭ ਤੋਂ ਵੱਧ ਸਰਪੰਚ, ਸਭ ਤੋਂ ਵੱਧ ਪੰਚ, ਔਰ ਉਸ ਪਾਰਟੀ ਦੇ ਪ੍ਰਤੀਨਿਧੀ ਨੇ ਜੀਵਨ ਗੁਪਤਾ ਜੀ, ਸਵੱਛ ਜੀਵਨ, ਭਾਰਤੀ ਜਨਤਾ party, party with a difference, ਕਿ ਸਵੱਛ ਨੇਤਰਤਵ ਔਰ ਸਵੱਛ ਕਾਰਜਕਰਤਾ, ਔਰ ਉਹਦੇ ਵਿੱਚ ਜੀਵਨ ਗੁਪਤਾ ਜੀ ਕਾਰਜਕਰਤਾ, ਕੋਈ ਪਰਿਵਾਰਵਾਦ ਨਹੀਂ। 34 ਸਾਲ ਤੋਂ ਜੀਵਨ ਗੁਪਤਾ ਜੀ ਸਾਡੇ ਪੱਛਮ ਵਿਧਾਨ ਸਭਾ ਉਪ ਚੁਣਾਵ ਤੋਂ ਪ੍ਰਤਿਆਸ਼ੀ ਜਿਹੜੇ ਨੇ, ਉਹ ਇੱਕ ਕਾਰਜਕਰਤਾ ਤੋਂ ਅੱਗੇ ਵਧੇ ਔਰ ਸਮਾਜ ਦੀ ਸੇਵਾ ਕਰਦੇ ਹੋਏ ਅੱਜ ਉਹ ਸਾਡੇ ਪ੍ਰਤਿਆਸ਼ੀ ਬਣੇ ਨੇ।
ਸੋ ਭਾਰਤੀ ਜਨਤਾ ਪਾਰਟੀ ਦਾ ਪਹਿਲੇ ਮੈਂ ਦੱਸਾਂਗਾ, ਮੈਂ ਤੇ ਵੈਸਟ ਸੀਟ ਤੋਂ ਸ਼ੁਰੂ ਹੋਊਂਗਾ, ਤੁਹਾਡੇ ਲੁਧਿਆਣੇ ਦੀ ਗੱਲ ਕਰਾਂਗਾ। ਜੇ ਮੈਂ ਬੋਲਣਾ ਸਿਰਫ ਸ਼ੁਰੂ ਕਰਾਂ ਦੇਸ਼ ਦੇ ਉੱਤੇ ਤੇ ਮੈਂ ਸਮਝਦਾ ਰਾਤ ਪੈ ਜਾਏਗੀ, ਇੰਨੀ ਉਪਲਬਧੀ ਹੈ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੀ। ਲੁਧਿਆਣੇ ਦਾ ਰੇਲਵੇ ਸਟੇਸ਼ਨ ਵਿਸ਼ਵ ਸਤਰੀय ਕੌਣ ਬਣਾ ਰਿਹਾ ਹੈ? ਭਾਰਤੀ ਜਨਤਾ ਪਾਰਟੀ, ਮੋਦੀ ਜੀ ਦੀ ਸਰਕਾਰ। ਲੁਧਿਆਣੇ ਦੇ ਵਿੱਚ ਇੱਕ ਇੰਟਰਨੈਸ਼ਨਲ ਲੈਵਲ ਦਾ ਜਿਹੜਾ ਏਅਰਪੋਰਟ ਬਣਨ ਜਾ ਰਿਹਾ ਹੈ, ਉਹ ਕੌਣ ਬਣਾ ਰਿਹਾ ਹੈ? ਏਅਰ ਟਰੈਵਲ ਦੀ ਸੁਵਿਧਾ ਕੌਣ ਦੇਣ ਜਾ ਰਿਹਾ? ਉਹ ਮੋਦੀ ਜੀ ਦੀ ਸਰਕਾਰ, ਭਾਰਤੀ ਜਨਤਾ ਪਾਰਟੀ। ਲੁਧਿਆਣੇ ਦੇ ਵਿੱਚ ਜਿਹੜਾ ਸੜਕਾਂ ਦਾ ਨਿਰਮਾਣ ਹੋਇਆ, ਐਲੀਵੇਟਿਡ ਰੋਡਸ ਬਣੀਆਂ, ਫਲਾਈਓਵਰਸ ਬਣੇ ਔਰ ਜਿੰਨਾ ਵਿਕਾਸ ਹੋਇਆ, ਉਹ ਸਮਾਰਟ ਸਿਟੀ ਪ੍ਰੋਜੈਕਟ, ਉਹ ਵੀ ਕਿਹਨੇ ਕਰਵਾਇਆ? ਮੋਦੀ ਜੀ ਦੀ ਸਰਕਾਰ, ਭਾਰਤੀ ਜਨਤਾ ਪਾਰਟੀ। ਔਰ ਉਸ ਤੋਂ ਬਾਅਦ ਅੱਜ ਸਾਨੂੰ ਗੌਰਵ ਹੀ ਹੈ ਕਿ ਪੰਜਾਬ ਵਿੱਚ ਪਹਿਲੀ ਵਾਰੀ ਮੋਦੀ ਜੀ ਦੀ ਸਰਕਾਰ ਨੇ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਦਿੱਤਾ, ਆਈਆਈਐਮ। 70 ਸਾਲ ਤੱਕ ਇਹ ਨਹੀਂ ਸੀ ਮਿਲੀਆਂ ਉਪਲਬਧੀਆਂ। ਮੈਂ ਯਾਦ ਕਰਾਵਾਂਗਾ ਕਾਂਗਰਸ ਔਰ ਵਿਪਕਸ਼ੀ ਪਾਰਟੀਆਂ ਦਾ ਕੁਸ਼ਾਸਨ। ਪਹਿਲਾ ਆਈਆਈਟੀ ਕਿਹਨੇ ਦਿੱਤਾ? Indian Institute of Technology, Modi ji ਦੀ ਸਰਕਾਰ ਨੇ। ਪਹਿਲਾ ਏਮਸ ਕਿਹਨੇ ਦਿੱਤਾ ਬਠਿੰਡਾ ਦਾ, All India Institute of Management, Modi ji ਦੀ ਸਰਕਾਰ ਨੇ। ਪਹਿਲੀ ਸੈਂਟਰਲ ਯੂਨੀਵਰਸਿਟੀ ਕਿਹਨੇ ਦਿੱਤੀ? ਮੋਦੀ ਜੀ ਦੀ ਸਰਕਾਰ ਨੇ। ਫਿਰੋਜ਼ਪੁਰ ਵਿੱਚ ਪਹਿਲਾ ਜਿਹੜਾ ਸੈਟੇਲਾਈਟ ਹਸਪੀਟਲ ਹੈ ਪੀਜੀਆਈ ਦਾ, Post Graduate Institute of Medical Sciences, ਉਹ ਕਿਹਨੇ ਦਿੱਤਾ? ਮੋਦੀ ਜੀ ਦੀ ਸਰਕਾਰ ਨੇ। ਔਰ ਆਉਣ ਵਾਲੇ ਭਵਿੱਖ ਦੇ ਵਿੱਚ ਵੀ ਜੋ ਅੱਜ ਯੋਜਨਾਵਾਂ ਚੱਲ ਰਹੀਆਂ, ਆਯੁਸ਼ਮਾਨ ਲੈ ਲਓ ਚਾਹੇ, ਜਿਹੜੀ ਕਿ ਸਭ ਤੋਂ ਵੱਡੀ ਮੁਫਤ ਸਿਹਤ ਬੀਮਾ ਯੋਜਨਾ ਹੈ ਮੋਦੀ ਜੀ ਦੀ, ਮੁਫਤ ਅਨਾਜ ਦੀ 80 ਕਰੋੜ ਦੇਸ਼ ਵਾਸੀਆਂ ਨੂੰ ਯੋਜਨਾ ਮੋਦੀ ਜੀ ਦੀ। ਤੁਹਾਡੇ ਇਸ ਸ਼ਹਿਰ ਦੀ ਕੇਵਲ ਇੰਡਸਟਰੀ ਦੀ, ਵਪਾਰ ਦੀ ਕਿਸੇ ਨੇ ਫਿਕਰ ਕੀਤੀ ਤੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਮਾਈਕਰੋ ਸਮਾਲ ਜਿਹੜੀ MSME and large MSME industry ਹੈ, ਉਹਨੇ ਹੀ ਸਿਰਫ ਬੈਨੀਫਿਟ ਦਿੱਤੇ ਨੇ, ਸਬਸਿਡੀਜ਼ ਦਿੱਤੀਆਂ। ਸੋ ਉਹ ਵੀ ਕ੍ਰੈਡਿਟ ਜਾਂਦਾ ਹੈ ਪ੍ਰਧਾਨ ਮੰਤਰੀ ਮੋਦੀ ਜੀ ਦੀ ਸਰਕਾਰ ਨੂੰ। ਇਸੇ ਤਰ੍ਹਾਂ ਜਿਹੜੀ ਜੀਐਸਟੀ ਦੀ ਸੁਵਿਧਾ ਮਿਲੀ ਵਪਾਰ ਪ੍ਰਫੁੱਲਤ ਕਰਨ ਦੇ ਲਈ, ਵਨ ਨੇਸ਼ਨ ਵਨ ਟੈਕਸ, ਕੋਈ ਬੈਰੀਅਰ ਨਹੀਂ, ਕੋਈ ਭ੍ਰਸ਼ਟਾਚਾਰ ਨਹੀਂ, ਕਿਹਨੇ ਦਿੱਤੀ? ਮੋਦੀ ਜੀ ਦੀ ਸਰਕਾਰ ਨੇ। ਸੋ ਉਸ ਲਿਹਾਜ਼ ਦੇ ਨਾਲ ਸਰਵ ਸੁਵਿਧਾ ਸੰਪੰਨ ਜੀਵਨ, ਵਿਕਸਿਤ ਭਾਰਤ, ਵਿਕਸਿਤ ਪੰਜਾਬ ਔਰ ਵਿਕਸਿਤ ਲੁਧਿਆਣੇ ਦਾ ਸੁਪਨਾ ਕਿਹਨੇ ਦਿੱਤਾ ਹੈ? ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ। ਔਰ ਆਤਮ ਨਿਰਭਰ ਭਾਰਤ, ਆਤਮ ਨਿਰਭਰ ਪੰਜਾਬ, ਆਤਮ ਨਿਰਭਰ ਲੁਧਿਆਣੇ ਦਾ ਨਾਰਾ ਕਿਹਨੇ ਦਿੱਤਾ ਹੈ? ਪ੍ਰਧਾਨ ਮੰਤਰੀ ਮੋਦੀ ਜੀ ਨੇ। ਸੋ ਉਸ ਲਿਹਾਜ਼ ਦੇ ਨਾਲ ਜੀਵਨ ਗੁਪਤਾ ਜੀ ਸਾਡੇ ਪ੍ਰਤਿਆਸ਼ੀ ਨੇ। ਹੁਣ ਆ ਗਈ ਆਮ ਆਦਮੀ ਪਾਰਟੀ ਔਰ ਕਾਂਗਰਸ, ਤੇ ਮੈਨੂੰ ਯਾਦ ਆ ਗਿਆ ਕਿ ਇਹ ਦੋਨੋਂ ਪਾਰਟੀਆਂ ਲਈ "हर शाख पे उल्लू बैठा है, अंजामे गुलिस्तां क्या होगा।"
ਪੰਜਾਬ ਨੂੰ ਲੁੱਟਿਆ ਵੀ, ਪੰਜਾਬ ਨੂੰ ਕੁੱਟਿਆ ਵੀ ਉਹ ਆਮ ਆਦਮੀ ਪਾਰਟੀ ਨੇ ਵੀ ਔਰ ਕਾਂਗਰਸ ਨੇ ਵੀ। ਅੱਜ ਪੰਜਾਬ ਦੇ ਲੋਕਾਂ ਦਾ ਲੱਕ ਤੋੜਤਾ ਹੈ ਭਗਵੰਤ ਮਾਨ ਜੀ ਦੀ ਇਸ ਆਮ ਆਦਮੀ ਪਾਰਟੀ ਸਰਕਾਰ ਨੇ, ਗੁੰਮਰਾਹ ਪਾਰਟੀ ਸਰਕਾਰ ਨੇ। ਇਹਨਾਂ ਦਾ ਰਾਸ਼ਟਰੀ ਨੇਤਾ ਹੀ ਗੁੰਮਰਾਹ ਕਰਨ ਵਾਲਾ ਕੇਜਰੀਵਾਲ ਅੰਨਾ ਹਜ਼ਾਰੇ ਜੀ ਦੇ ਅੰਦੋਲਨ ਤੋਂ ਨਿਕਲਿਆ, ਝੂਠ ਬੋਲ ਕੇ ਸਰਕਾਰ ਬਣਾ ਲਈ ਦਿੱਲੀ ਦੇ ਵਿੱਚ। ਔਰ ਸਭ ਤੋਂ ਵਾਅਦਾ ਖਿਲਾਫੀ ਜੇ ਕਿਸੇ ਨੇ ਦੁਨੀਆ ਦਾ ਸਭ ਤੋਂ ਝੂਠਾ ਇਨਸਾਨ ਹੈ ਤੇ ਉਹ ਅਰਵਿੰਦ ਕੇਜਰੀਵਾਲ, ਰਾਸ਼ਟਰੀ ਅਧਿਅਕਸ਼ ਆਮ ਆਦਮੀ ਪਾਰਟੀ, ਜਿਹਦੇ ਕੈਂਡੀਡੇਟ ਬਾਰੇ ਵੀ ਮੈਂ ਗੱਲ ਕਰਾਂਗਾ। ਸੋ ਉਹ ਕੇਜਰੀਵਾਲ ਜਿਹਨੇ ਕਿਹਾ ਸੀਗਾ ਕਿ ਮੈਂ ਸਿਰਫ 2 ਕਮਰਿਆਂ ਦੇ ਮਕਾਨ ਵਿੱਚ ਰਵਾਂਗਾ, ਸ਼ੀਸ਼ ਮਹਿਲ ਬਣਾ ਲਿਆ, ਵੈਗਨ ਆਰ ਕਾਰ ਲੈ ਲਈ, ਲੋਕਾਂ ਨੂੰ ਗੁੰਮਰਾਹ ਕਰਕੇ ਹੁਣ ਇਸ ਵੇਲੇ ਸਭ ਤੋਂ ਮਹਿੰਗੀਆਂ ਕਾਰਾਂ 'ਚ ਪਹੁੰਚ ਗਏ। ਔਰ ਜਿਹੜਾ ਇੱਕ ਸਾਂਸਦ ਦਾ ਬੰਗਲਾ ਹੈ, ਕਿਉਂਕਿ ਬੰਗਲੇ ਦੇ ਬਿਨਾਂ ਤੇ ਉਹਨੂੰ ਖਾਸ ਆਦਮੀ ਰਹਿ ਹੀ ਨਹੀਂ ਸਕਦੇ ਅਰਵਿੰਦ ਕੇਜਰੀਵਾਲ। ਮਿੱਤਲ ਜੀ ਜਿਹੜੇ ਅਸ਼ੋਕ ਮਿੱਤਲ ਸਾਂਸਦ ਨੇ, ਉਹ ਬੰਗਲਾ ਤੇ ਆਪਣੇ ਲਈ ਬਣਾਉਂਦੇ ਰਹੇ ਸਾਂਸਦ, ਗ੍ਰਹਿ ਪ੍ਰਵੇਸ਼ ਅਰਵਿੰਦ ਕੇਜਰੀਵਾਲ ਕਰ ਗਏ। ਔਰ ਜਿਹੜਾ ਹਰਭਜਨ ਸਿੰਘ ਐਮਪੀ ਦਾ ਬੰਗਲਾ ਹੈ, ਉੱਥੇ ਮਨੀਸ਼ ਸਿਸੋਦੀਆ ਖਾਸ ਆਦਮੀ ਗ੍ਰਹਿ ਪ੍ਰਵੇਸ਼ ਕਰ ਗਏ। ਅੱਜ ਉਹਨਾਂ ਦਾ ਕੈਂਡੀਡੇਟ ਕੌਣ ਹੈ? ਸੰਜੀਵ ਅਰੋੜਾ। ਮੈਂ ਤਾਂ ਸਮਝਦਾ ਸੀ ਭਗਵੰਤ ਮਾਨ ਜੀ ਕਮੇਡੀਅਨ ਨੇ, ਚਲੋ ਕਾਮੇਡੀ ਕਰਨ, ਉਹ ਤਾਂ ਪ੍ਰੋਫੈਸ਼ਨ ਸੀ। ਇਹ ਸੰਜੀਵ ਅਰੋੜਾ ਜੀ ਇੰਡਸਟਰੀਲਿਸਟ ਤੋਂ ਕਮੇਡੀਅਨ ਕਦੋਂ ਤੋਂ ਬਣ ਗਏ? ਮੈਂ ਬੋਰਡ ਪੜ੍ਹਿਆ, ਆਨੇ ਵਾਲੇ 1.5 ਵਰਸ਼ ਵਿਕਾਸ ਕਰੂੰਗਾ। 6 ਮਹੀਨੇ ਤੇ ਹੈਗੇ ਨੇ, ਕੋਡ ਆਫ ਕੰਡਕਟ 1 ਵਰਸ਼ ਰਹਿ ਗਿਆ। ਮੈਨੂੰ ਇਹ ਦੱਸੋ ਸੰਜੀਵ ਅਰੋੜਾ ਜੀ ਕਿ ਤੁਸੀਂ ਝੂਠੀ ਬਰਾਦਰੀ, ਝੂਠੀ ਆਮ ਆਦਮੀ ਪਾਰਟੀ ਦੇ ਝੂਠੇ ਪ੍ਰਤੀਨਿਧੀ ਹੋ। ਤੁਸੀਂ 3 ਸਾਲ ਤੋਂ ਮੈਂਬਰ ਪਾਰਲੀਮੈਂਟ ਹੋ, ਤੁਸੀਂ ਕਿਉਂ ਨਹੀਂ ਵਿਕਾਸ ਕੀਤਾ? 3.5 ਸਾਲ ਤੋਂ ਤੁਹਾਡੀ ਭਗਵੰਤ ਮਾਨ ਸਰਕਾਰ ਉਹ ਰਹੀ ਹੈ, ਤੁਸੀਂ ਕਿਉਂ ਨਹੀਂ ਵਿਕਾਸ ਕੀਤਾ? ਤੁਸੀਂ ਤੇ ਤੁਹਾਡੇ ਮੁੱਖ ਮੰਤਰੀ, ਤੁਹਾਡੀ ਆਮ ਆਦਮੀ ਪਾਰਟੀ ਕੁੰਭਕਰਨ ਦੀ ਨੀਂਦ ਸੁੱਤੀ ਸੀ ਕਿ ਤੁਸੀਂ ਹੁਣ ਕਹਿੰਦੇ ਹੋ ਕਰੇਂਗੇ, ਅੱਗੇ ਕਰੇਂਗੇ ਭਵਿੱਖ 'ਚ। ਜਿਹਨੇ ਪਹਿਲੇ ਕੁਝ ਨਹੀਂ ਕੀਤਾ ਉਹ ਹੁਣ ਕੀ ਕਰਨਗੇ? ਮੈਂ ਤੁਹਾਨੂੰ ਇੱਕ ਦੱਸਣਾ, ਜਿਹੜੇ ਸਵਰਗਵਾਸੀ ਗੋਗੀ ਜੀ ਨੇ, ਜਿਨ੍ਹਾਂ ਦੇ ਕਰਕੇ ਉਪਚੁਣਾਵ ਹੋਇਆ, ਉਹਨਾਂ ਦੀ ਅੰਤਰਆਤਮਾ ਜੀਵਿਤ ਸੀਗੀ। ਅਸੀਂ ਦੇਖਿਆ ਕਿ ਇੱਕ ਇਨੌਗਰਲ ਸਟੋਨ ਜਿਹਦੇ 'ਚ ਸ਼ਾਇਦ ਉਹਨਾਂ ਦੇ ਵੱਡੇ ਨੇਤਾਵਾਂ ਨੇ ਉਹ ਇਨੌਗਰੇਸ਼ਨ ਕੀਤਾ ਤੇ ਗੋਗੀ ਜੀ ਦਾ ਛੋਟਾ ਜਿਹਾ ਨਾਂ ਸੀ ਵਿਧਾਇਕ ਦਾ, ਉਹਨਾਂ ਨੇ ਰੋਡ ਲੈ ਕੇ ਇਨੌਗਰਲ ਸਟੋਨ ਤੋੜਿਆ। प्रत्यक्ष को प्रमाण की आवश्यकता नहीं होती, ਪ੍ਰਮਾਣ ਤੇ ਉਹਨਾਂ ਦੀ ਪਾਰਟੀ ਦੇ ਐਮਐਲਏ ਨੇ ਦੇ ਦਿੱਤਾ। ਉਹਨੇ ਕਿਹਾ ਮੇਰੀ ਅੰਤਰ ਆਤਮਾ ਤੇ ਬੋਝ ਆ, ਮੈਂ ਝੂਠੀ ਪਾਰਟੀ ਦਾ ਐਮਐਲਏ ਸਿੱਧ ਹੋ ਗਿਆ ਵਾਂ, ਇਹ ਝੂਠਾ ਪੱਥਰ ਲੱਗਾ, ਕੋਈ ਵਿਕਾਸ ਨਹੀਂ ਹੋਇਆ, ਮੈਂ ਆਪ ਹੀ ਆਪਣਾ ਪੱਥਰ ਤੋੜ ਰਿਹਾ। ਇਸ ਤੋਂ ਵੱਡਾ ਆਮ ਆਦਮੀ ਪਾਰਟੀ ਦਾ ਜਿਹੜਾ ਕੁਸ਼ਾਸਨ ਹੈ ਕੀ ਹੋ ਸਕਦਾ? ਔਰ ਉਹਨਾਂ ਦਾ ਇਹ ਜਿਹੜਾ ਵਿਧਾਇਕ ਬਣਨ ਜਾ ਰਿਹਾ, ਜਿਹਨੇ ਅੱਜ ਤੱਕ ਕੁਝ ਨਹੀਂ ਕੀਤਾ, ਔਰ ਉਹ ਭਵਿੱਖ 'ਚ ਕੀ ਕਰੇਗਾ, ਉਹ ਤੇ ਉਪਲਬਧ ਹੀ ਨਹੀਂ ਹੈ, ਕਿਸੇ ਨੂੰ ਮਿਲਦਾ ਹੀ ਨਹੀਂ। ਮੈਨੂੰ ਜਾਣਕਾਰੀ ਮਿਲੀ ਰਹਿੰਦਾ ਵੀ ਗੁੜਗਾਂਵ ਜਾਂ ਦਿੱਲੀ ਹੈ। ਤੇ ਐਸੇ ਪ੍ਰਤੀਨਿਧੀ ਆਮ ਆਦਮੀ ਪਾਰਟੀ ਦਾ ਕੁਸ਼ਾਸਨ, ਮੈਂ ਯਾਦ ਕਰਾਵਾਂਗਾ ਇਹਨਾਂ ਦੇ ਵਾਅਦੇ ਕਿ ਮਹਿਲਾਵਾਂ ਨੂੰ 1000 ਦੀ ਪੈਨਸ਼ਨ ਮਿਲੀ? ਅੱਜ ਇੰਡਸਟਰੀਅਲ ਸਿਟੀ ਹੈ। ਤੁਸੀਂ ਟੈਕਸਟਾਈਲ ਪਾਰਕ ਪ੍ਰੋਜੈਕਟ ਜਿਹੜਾ ਆਇਆ ਸੀਗਾ, ਉਹਦੇ ਨਾਲ ਹੌਜ਼ਰੀ ਉਦਯੋਗ ਨੂੰ ਇੱਕ ਨਵਾਂ ਜੀਵਨ ਮਿਲਣਾ ਸੀ। ਇਹ ਭ੍ਰਸ਼ਟਾਚਾਰੀ ਗੁੰਮਰਾਹ ਪਾਰਟੀ ਆਮ ਆਦਮੀ ਪਾਰਟੀ ਨੇ ਉਹ ਖਤਮ ਕਰਤਾ ਜੋ ਮੋਦੀ ਜੀ ਨੇ ਪ੍ਰੋਜੈਕਟ ਦਿੱਤਾ ਸੀਗਾ। ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਇਹਨਾਂ ਨੇ ਜਿੱਥੇ ਬਿਜਲੀ ਦੇ ਰੇਟ ਘਟਾਉਣ ਦਾ ਵਾਅਦਾ ਕੀਤਾ ਸੀ, ਕਈ ਵਾਰੀ ਬਿਜਲੀ ਦੇ ਰੇਟ ਵੱਧ ਗਏ। ਹਾਲਾਂਕਿ 3 ਰੁਪਏ ਪਰ ਯੂਨਿਟ ਸਬਸਿਡੀ ਮਿਲਦੀ ਸੀ ਬਿਜਲੀ ਤੇ, ਉਹ ਇਹਨਾਂ ਨੇ ਵਾਪਸ ਲੈ ਲਈ ਸਬਸਿਡੀ। ਔਰ ਅੱਜ ਚੁਣਾਵ ਦੇ ਵਿੱਚ ਅਸੀਂ ਦੇਖ ਲਿਆ ਤੇ ਰਹਿ ਗਏ ਕਿ ਇੱਥੇ ਜਿੰਨੇ ਪਾਵਰ ਕੱਟ ਹੈ, ਤੁਸੀਂ ਬਿਜਲੀ ਵੀ ਮਹਿੰਗੀ ਕਰਤੀ ਤੇ ਬਿਜਲੀ ਦੇ ਹੀ ਨਹੀਂ ਰਹੇ। ਲੋਕ ਤਰਾਹੀ ਤਰਾਹੀ ਕਰ ਰਹੇ ਨੇ। 48 ਡਿਗਰੀ ਇਸ ਵੇਲੇ ਟੈਂਪਰੇਚਰ ਹੋਇਆ ਹੈ ਔਰ ਪੰਜਾਬ ਜਿਹੜਾ ਹੈ ਉਹ ਇਸ ਵੇਲੇ ਗਰਮੀ ਦੀ ਮਾਰ ਝੇਲ ਰਿਹਾ। ਇਹਨਾਂ ਨੇ ਬਿਜਲੀ, ਇਹਨਾਂ ਦੇ ਪਾਵਰ ਕੱਟਸ ਜਿਹੜੇ ਨੇ ਉਹ ਚੱਲ ਰਹੇ ਨੇ। ਅੱਜ ਮੈਂ ਯਾਦ ਕਰਾਵਾਂਗਾ ਆਮ ਆਦਮੀ ਪਾਰਟੀ ਨੂੰ ਕਿ ਇਹਨਾਂ ਨੇ ਕਿਹਾ ਸੀ ਫ੍ਰੀ ਵਾਈਫਾਈ, ਕਿਸੇ ਨੂੰ ਨਹੀਂ ਮਿਲਿਆ ਫ੍ਰੀ ਵਾਈਫਾਈ। ਇਹਨਾਂ ਨੇ ਕਿਹਾ ਸੀ 5 ਰੁਪਏ 'ਚ ਭੋਜਨ ਦਿਆਂਗੇ ਹਰ ਇੱਕ ਨੂੰ, ਰਸੋਈ ਖੋਲਾਂਗੇ, ਕੋਈ ਰਸੋਈ 5 ਰੁਪਏ ਵਾਲੀ ਨਹੀਂ ਖੁੱਲੀ, ਉਹ ਵੀ ਝੂਠਾ ਵਾਅਦਾ ਸਿੱਧ ਹੋਇਆ। ਇਹਨਾਂ ਨੇ ਕਿਹਾ ਸੀ ਅਸੀਂ ਮੁਹੱਲਾ ਕਲੀਨਿਕ ਖੋਲਾਂਗੇ ਆਮ ਆਦਮੀ ਪਾਰਟੀ ਨੇ। ਇਹਨਾਂ ਨੇ ਪੁਰਾਣੇ ਹਸਪਤਾਲਾਂ ਦੇ ਬੋਰਡ ਲਾਤੇ ਔਰ ਉਹ ਬੋਰਡ ਲਾਏ ਵੀ ਗਏ। ਉਹ ਜਿਹੜਾ ਇਹ ਕੁਕਰਨ ਕੀਤਾ ਇਹਨਾਂ ਨੇ ਤੇ ਉਹ ਪੁਰਾਣੇ ਹਸਪਤਾਲਾਂ ਦੇ ਬੋਰਡ ਲਾਤੇ। ਨਾ ਕੋਈ ਸਕੂਲ ਖੋਲਿਆ। ਅੱਜ ਲੁਧਿਆਣੇ 'ਚ ਕੋਈ ਸਕੂਲ ਖੋਲਿਆ? ਨਹੀਂ ਖੁੱਲਿਆ। ਅੱਜ ਪੰਜਾਬ ਹੀ ਮੈਂ ਗੱਲ ਕਰਨਾ, ਲੁਧਿਆਣੇ ਦੀ ਗੱਲ ਕਰਨਾ, ਕੋਈ ਕਾਲਜ ਨਹੀਂ ਖੁੱਲਿਆ, ਕੋਈ ਹਸਪਤਾਲ ਨਹੀਂ ਖੁੱਲਿਆ, ਕੋਈ ਵਿਕਾਸ ਨਹੀਂ ਹੋਇਆ। ਕੇਵਲ ਗੁੰਮਰਾਹ ਪਾਰਟੀ ਫੇਰ ਗੁੰਮਰਾਹ ਕਰਨ ਆ ਗਈ ਹੈ ਔਰ ਇਸ ਲਈ ਆਈ ਹੈ ਕਿ ਉਸ ਮੈਨੂੰ ਤਾਂ ਲੱਗਦਾ, ਕਿਸੇ ਲਈ ਲੱਗਦਾ ਹੈ ਮੈਨੂੰ ਕਿ ਸੰਜੀਵ ਜੀ ਵੀ ਰਾਤੀ ਪ੍ਰਾਰਥਨਾ ਕਰਦੇ ਹੋਣਗੇ, ਹੇ ਪਰਮਾਤਮਾ ਮੈਨੂੰ ਹਰਵਾ ਦੇ, ਮੇਰੀ ਲੋਕ ਸਭਾ ਰਾਜ ਸਭਾ ਦੀ ਸੀਟ ਤੇ ਗ੍ਰਹਿਣ ਬਣ ਕੇ ਸ਼ਾਇਦ ਕੇਜਰੀਵਾਲ ਆਉਣ ਵਾਲੇ ਨੇ ਤੇ ਇਸ ਗ੍ਰਹਿਣ ਤੋਂ ਮੈਨੂੰ ਮੁਕਤੀ ਦਵਾ ਦੇ, ਮੈਨੂੰ ਬਚਾ ਦੇ, ਮੈਨੂੰ ਹਰਵਾ ਦੇ, ਜੀਵਨ ਗੁਪਤਾ ਜੀ ਨੂੰ ਜਿਤਾ ਦੇ। ਮੈਂ ਸਹੀ ਕਹਿ ਰਿਹਾ ਕਿ ਉਹਨਾਂ ਦੀ ਤੇ ਬਲੀ ਚੜ ਰਹੀ ਹੈ ਕਿ ਉਹਨਾਂ ਨੂੰ, ਕਿਉਂਕਿ ਬੰਗਲੇ ਵੀ ਖੋਹ ਲਏ ਐਮਪੀਆਂ ਦੇ ਔਰ ਫਿਰ ਪੰਜਾਬ ਦੇ ਨਾਲ ਐਡਾ ਵੱਡਾ ਧੱਕਾ, 80% ਐਮਪੀ ਬਾਹਰਲੇ, ਸੰਦੀਪ ਪਾਠਕ ਬਾਹਰਲੇ, ਵਿਕਰਮਜੀਤ ਸਾਹਨੀ ਬਾਹਰਲੇ, ਉਸ ਤੋਂ ਬਾਅਦ ਰਾਘਵ ਚੱਢਾ ਬਾਹਰਲਾ, ਸੰਜੇ ਸਿੰਘ ਬਾਹਰਲਾ, ਔਰ ਅੱਜ ਜਿਹੜੇ ਕੋ ਬਚੇ ਨੇ ਹੁਣ ਇਹ ਸੰਜੀਵ ਦੀ ਬਲੀ ਜਿਹੜੀ ਚੜਨ ਲੱਗੀ ਹੈ। ਸੋ ਪੰਜਾਬ, ਅੱਛਾ ਹੁਣ ਜਿਹੜੀ ਨਕਾਰੀ ਹੋਈ ਭ੍ਰਸ਼ਟਾਚਾਰੀ ਦਿੱਲੀ ਦੀ ਫੌਜ ਹੈ, ਉਹ ਸਾਰੀ ਪੰਜਾਬ ਦੇ ਉੱਤੇ ਟੁੱਟ ਪਈ ਹੈ। ਚੇਅਰਮੈਨ ਦਿੱਲੀ ਦੇ ਬਣ ਰਹੇ ਨੇ। ਮੈਂ ਪੁੱਛਣਾ ਚਾਹੁੰਦਾ ਕਿ ਪੰਜਾਬ ਦੀ ਜਿਹੜੀ ਉਹਨਾਂ ਦਾ ਖਰਚਾ ਹੈ, ਉਹਨਾਂ ਨੂੰ ਕੋਠੀਆਂ ਦੇ ਦਿੱਤੀਆਂ, ਉਹਨਾਂ ਨੂੰ ਵਾਹਨ ਦੇ ਦਿੱਤੇ ਨੇ, ਉਹ ਤੁਹਾਡੀ ਜੇਬ ਤੇ ਡਾਕਾ ਵੱਜ ਰਿਹਾ। 1 ਲੱਖ ਕਰੋੜ ਤੋਂ ਵੱਧ ਕਰਜ਼ਾਈ ਕਰਤਾ ਹੈ ਪੰਜਾਬ ਨੂੰ ਇਸ ਆਮ ਆਦਮੀ ਪਾਰਟੀ ਨੇ, ਇਸ ਖਾਸ ਆਦਮੀ ਪਾਰਟੀ ਨੇ। ਮੈਂ ਤਾਂ ਖਾਸ ਆਦਮੀ ਪਾਰਟੀ ਕਹਾਂਗਾ। ਉਹ ਡਾਕਾ ਵੱਜਿਆ ਪੰਜਾਬ ਦੀ ਜਨਤਾ ਦੀ ਜੇਬ ਤੇ। ਲਮਹੋਂ ਨੇ ਖਤਾ ਕੀ ਇਹਨਾਂ ਲੋਕਾਂ ਨੇ, ਇਹਨਾਂ ਨੇ ਤੇ ਆਜੀਵਨ ਰਾਜਨੀਤੀ ਤੋਂ ਇਹਨਾਂ ਦਾ ਵਿਸ਼ਰਾਮ ਹੋ ਜਾਣਾ ਹੈ, ਵਨਵਾਸ ਹੋ ਜਾਣਾ ਆਮ ਆਦਮੀ ਪਾਰਟੀ ਦਾ। ਪਰ ਪੰਜਾਬ ਦੇ ਭਵਿੱਖ ਦਾ ਖਿਲਵਾੜ ਕਰਤਾ ਇਹਨਾਂ ਨੇ, ਦੀਮਕ ਬਣ ਕੇ ਪੰਜਾਬ ਨੂੰ ਚੱਟ ਗਏ ਨੇ ਔਰ ਬਾਕੀ ਕਸਰ ਇਹਨਾਂ ਨੇ ਆਉਣ ਵਾਲੇ ਇੱਕ ਸਾਲ ਵਿੱਚ ਖਤਮ ਕਰ ਦੇਣੀ ਹੈ। ਸੋ ਅੱਜ ਮੈਂ ਹੋਰ ਫਿਗਰ ਦਿਆਂਗਾ, ਇੱਕੋ ਹੀ ਪਾਰਟੀ ਪੰਜਾਬ ਵਿੱਚ ਵੱਧ ਰਹੀ ਹੈ, ਉਹ ਹੈ ਭਾਰਤੀ ਜਨਤਾ ਪਾਰਟੀ। ਸਾਡਾ ਵੋਟ ਸ਼ੇਅਰ 2024 ਦੀ ਲੋਕ ਸਭਾ ਵਿੱਚ 8% ਤੋਂ 19% ਵੱਧ ਗਿਆ ਔਰ ਸਾਡਾ ਜਿਹੜੀਆਂ ਸੀਟਾਂ ਅਸੀਂ 2022 ਚ ਗੁੰਮਰਾਹ ਪਾਰਟੀ ਦੀ ਗੁੰਮਰਾਹਪੂਰਨ ਇਲੈਕਸ਼ਨ ਸੀਗਾ, ਸਾਨੂੰ 2 ਵਿਧਾਨ ਸਭਾ ਸੀਟਾਂ ਅਸੀਂ ਜਿੱਤੀਆਂ ਸੀ। 2024 ਦੇ ਚੁਣਾਵ ਵਿੱਚ 23 ਵਿਧਾਨ ਸਭਾ ਸੀਟਾਂ ਅਸੀਂ ਜਿੱਤ ਲਈਆਂ। ਸੋ ਉਸ ਲਿਹਾਜ਼ ਦੇ ਨਾਲ ਇਹ ਫਿਗਰਸ ਬੋਲ ਰਹੀਆਂ ਕਿ ਭਵਿੱਖ ਜਿਹੜਾ ਹੈ ਉਹ ਭਾਰਤੀ ਜਨਤਾ ਪਾਰਟੀ ਦਾ ਵਧਿਆ, ਜਦ ਕਿ ਆਮ ਆਦਮੀ ਪਾਰਟੀ ਦਾ ਵੋਟ ਸ਼ੇਅਰ ਘਟ ਕੇ 26% ਆ ਗਿਆ। ਜਿਹੜੇ 92 ਐਮਐਲਏ ਆਮ ਆਦਮੀ ਪਾਰਟੀ ਦੇ ਜਿੱਤੇ ਸੀ, ਉਹ 51 ਹੀ ਰਹਿ ਗਏ, ਅੱਧੇ ਐਮਐਲਏ ਸਾਫ਼ ਹੋ ਗਏ। ਲੋਕ ਸਭਾ 13 ਚੋਂ ਕੇਵਲ 3 ਸੀਟਾਂ ਜਿਹੜੀਆਂ ਸੀਗੀਆਂ ਉਹ ਆਮ ਆਦਮੀ ਪਾਰਟੀ ਨੂੰ ਮਿਲੀਆਂ। ਸੋ ਕਲੀਅਰ ਸੰਕੇਤ ਹੈ ਕਿ ਆਮ ਆਦਮੀ ਪਾਰਟੀ ਦਾ ਪਤਨ ਹੋ ਰਿਹਾ ਹੈ, ਪਤਨ ਹੋਏਗਾ। ਔਰ ਇਸ ਜਿਹੜੀ ਮਿਸ ਗਵਰਨੈਂਸ ਕਰਨ ਵਾਲੀ ਪਾਰਟੀ ਹੈ, ਜਿਹਨੇ ਕਿ ਪੰਜਾਬ ਨੂੰ ਬਰਬਾਦ ਕਰ ਦਿੱਤਾ ਹੈ, ਅੱਜ ਆਮ ਆਦਮੀ ਸੁਰੱਖਿਅਤ ਨਹੀਂ ਹੈ। ਅੱਜ ਭਗਵੰਤ ਮਾਨ ਮਾਫੀਆ ਰਾਜ ਦੇ ਅਧੀਨ ਕੰਮ ਕਰ ਰਹੇ ਨੇ, ਡਰੱਗ ਮਾਫੀਆ, ਰੇਤ ਮਾਫੀਆ, ਭੂਮੀ ਮਾਫੀਆ, ਉਸ ਤੋਂ ਬਾਅਦ ਆ ਗਿਆ ਤੁਹਾਡਾ ਸ਼ਰਾਬ ਮਾਫੀਆ, ਗੈਂਗਸਟਰ, ਆਤੰਕਵਾਦ, ਮਾਫੀਆ ਹੀ ਮਾਫੀਆ। ਇੱਕ ਪਾਸੇ ਯੋਗੀ ਆਦਿੱਤਿਆਨਾਥ ਨੇ ਬੀਜੇਪੀ ਦੇ, ਜਿਨ੍ਹਾਂ ਨੇ ਆਜ਼ਮ ਖਾਨ, ਅਤੀਕ ਅਹਿਮਦ ਔਰ ਮੁਖਤਾਰ ਅੰਸਾਰੀ ਜੈਸੇ ਜਿਹੜੇ ਗੁੰਡੇ ਸੀ, ਉਹਨਾਂ ਨੂੰ ਜਾਂ ਧਰਤੀ ਚਲੇ ਗਏ ਜਾਂ ਉੱਪਰ ਚਲੇ ਗਏ ਜਾਂ ਦੌੜ ਗਏ। ਅੱਜ ਕ੍ਰਾਈਮ ਫ੍ਰੀ ਯੂਪੀ ਹੈ, ਉਹੀ ਤਾਕਤ ਭਗਵੰਤ ਮਾਨ ਜੀ ਕੋਲ ਹੈ। ਮੈਂ ਪ੍ਰਸ਼ਨ ਕਰਨਾ, ਭਗਵੰਤ ਮਾਨ ਜੀ, ਤੁਹਾਡੀ ਕਿਹੜੀ ਕਮਜ਼ੋਰੀ ਹੈ ਕਿ ਜਿਸ ਕਰਕੇ ਤੁਸੀਂ ਦੱਬੇ ਪਏ ਹੋ ਮਾਫੀਆ ਦੇ ਅੰਦਰ? ਦਾਲ ਵਿੱਚ ਕੁਝ ਕਾਲਾ ਹੈ, ਅੰਡਰ ਟੇਬਲ ਤੁਹਾਡਾ ਕਿਤੇ ਨਾ ਕਿਤੇ ਉਹਨਾਂ ਨਾਲ ਸਿੰਪਥੀ ਹੈ। ਉਸੇ ਕਰਕੇ ਪੰਜਾਬ ਵਿੱਚ ਅੱਜ ਮਾਫੀਆ ਜਿਹੜਾ ਹੈ ਉਹ ਸਰਕਾਰ ਤੇ ਕਾਬਜ਼ ਹੋ ਗਿਆ ਔਰ ਗੋਲੀਆਂ ਚੱਲ ਰਹੀਆਂ, ਬੰਬ ਚੱਲ ਰਹੇ ਨੇ, ਬੰਦੂਕਾਂ, ਹਰ ਪਾਸੇ ਜਿਹੜਾ ਹੈ ਮਾਹੌਲ ਖਰਾਬ ਹੋਇਆ ਹੈ। ਤੇ ਤੀਜੇ ਪਾਸੇ ਆ ਗਈ ਭ੍ਰਸ਼ਟਾਚਾਰੀ ਕਾਂਗਰਸ ਪਾਰਟੀ, ਜਿਹਨੂੰ ਕਿ ਲੋਕਾਂ ਨੇ ਅਲਵਿਦਾ ਕਹਿ ਦਿੱਤਾ, ਅਲਵਿਦਾ। ਤੇ ਤੁਸੀਂ ਦੇਖਿਆ 2014 ਵਿੱਚ ਦਸ਼ਕਾਂ ਬਾਅਦ ਮੋਦੀ ਜੀ ਦੀ ਪੂਰਨ ਬਹੁਮਤ ਦੀ ਸਰਕਾਰ ਬਣੀ ਔਰ ਅੱਜ ਕਾਂਗਰਸ ਪਾਰਟੀ ਉਹ ਹੈ ਜਿਹੜੀ ਦੂਜਿਆਂ ਦੇ ਜਿੱਤ ਤੇ ਜਸ਼ਨ ਮਨਾਉਂਦੀ ਹੈ। ਅੱਜ 14 ਤੋਂ ਬਾਅਦ ਅੱਜ ਤੱਕ 100 ਤੋਂ ਵੱਧ ਸੀਟਾਂ ਤੇ ਨਹੀਂ ਪਹੁੰਚ ਸਕੀ ਕਾਂਗਰਸ ਪਾਰਟੀ। ਅੱਜ ਇਹਨਾਂ ਦਾ ਐਸਾ ਨੇਤਾ ਰਾਹੁਲ ਗਾਂਧੀ, ਕਦੀ ਉਹਦੀ ਅੱਖ ਚੱਲ ਜਾਂਦੀ ਹੈ ਲੋਕ ਸਭਾ ਵਿੱਚ, ਕਦੀ ਉਹਦੀ ਜ਼ੁਬਾਨ ਫਿਸਲ ਜਾਂਦੀ ਹੈ, ਕਦੀ ਉਹਨੂੰ ਐਸਾ ਆਕਰੋਸ਼ ਆਉਂਦਾ ਹੈ ਕਿ ਉਹ ਪ੍ਰਧਾਨ ਮੰਤਰੀ ਜੀ ਸੰਵਿਧਾਨਿਕ ਹੈੱਡ ਨੇ ਜਿਹੜੇ, ਉਹਨਾਂ ਤੇ ਝਪਟ ਪੈਂਦਾ, ਜੱਫਾ ਮਾਰਨ ਉਹਨਾਂ ਨੂੰ। ਐਸੇ ਵਿਅਕਤੀ ਨੂੰ ਲੋਕ ਸਭਾ ਦਾ ਨੇਤਾ ਬਣਾਇਆ। ਇਹ ਕਾਂਗਰਸ ਤੇ ਆਮ ਆਦਮੀ ਪਾਰਟੀ ਆਤੰਕਵਾਦੀਆਂ ਦਾ ਸਮਰਥਨ ਕਰਦੀ ਹੈ। ਅੱਜ ਜਿੱਥੇ ਨਾਰੇ ਲੱਗੇ ਅਫਜ਼ਲ ਹਮ ਸ਼ਰਮਿੰਦਾ ਹੈ, ਤੇਰੇ ਕਾਤਲ ਜਿੰਦਾ ਹੈ। ਉਸ ਨਾਅਰਿਆਂ ਵਾਲੀ ਜੇਐਨਯੂ ਯੂਨੀਵਰਸਿਟੀ 'ਚ ਸ਼ਾਬਾਸ਼ ਦੇਣ ਕੌਣ ਗਿਆ? ਕਨ੍ਹਈਆ ਕੁਮਾਰ, ਉਹਦੇ ਸਾਥੀਆਂ ਨੂੰ। ਰਾਹੁਲ ਗਾਂਧੀ ਕਾਂਗਰਸ ਔਰ ਕੇਜਰੀਵਾਲ ਆਮ ਆਦਮੀ ਪਾਰਟੀ। ਔਰ ਰਾਹੁਲ ਗਾਂਧੀ ਨੇ ਤਾਂ ਉਹਨੂੰ ਟਿਕਟ ਵੀ ਦੇ ਦਿੱਤੀ, ਜਨਤਾ ਨੇ ਬੁਰੀ ਤਰ੍ਹਾਂ ਉਹ ਕਨ੍ਹਈਆ ਕੁਮਾਰ ਨੂੰ ਨਕਾਰ ਦਿੱਤਾ। ਇਹ ਇਹਨਾਂ ਦੀ ਆਈਡੀਓਲੋਜੀ ਹੈ। ਅੱਜ ਇਹ ਰਾਹੁਲ ਗਾਂਧੀ ਭਾਰਤੀ ਸੈਨਾ ਦਾ ਪ੍ਰਧਾਨ ਮੰਤਰੀ ਮੋਦੀ ਦੇ ਮਾਰਗਦਰਸ਼ਨ ਵਿੱਚ ਜ਼ਬਰਦਸਤ ਪਾਕਿਸਤਾਨ ਨੂੰ ਧੂਲ ਚਟਾਈ ਹੈ। ਇਹ ਸਾਰੀ ਦੁਨੀਆ ਦੇਖ ਰਹੀ ਹੈ, ਦੁਨੀਆ ਕਹਿ ਰਹੀ ਹੈ। ਔਰ ਨਾਲ ਐਤਕੀ ਹਰ ਵਾਰੀ ਐਵੀਡੈਂਸ ਮੰਗਦੇ ਸੀ ਸੈਨਾ ਤੋਂ, ਐਤਕੀ ਤੇ ਐਵੀਡੈਂਸ ਵੀ ਦੇ ਦਿੱਤੇ। ਔਰ ਰਾਹੁਲ ਗਾਂਧੀ ਰਾਜਨੀਤਿਕ ਰੋਟੀਆਂ ਸੇਕਣ ਦੇ ਲਈ ਕਹਿੰਦਾ ਹੈ ਸਰੈਂਡਰ ਕਰਤਾ ਸੈਨਾ ਨੇ, ਸੈਨਾ ਦਾ ਅਪਮਾਨ ਕਰ ਰਿਹਾ ਰਾਹੁਲ ਗਾਂਧੀ। ਮੈਨੂੰ ਬੜਾ ਦੁੱਖ ਹੋਇਆ ਕਿ ਇੱਕ ਅਟਲ ਬਿਹਾਰੀ ਵਾਜਪਾਈ ਜੀ ਸੀ ਕਿ ਉਸ ਵੇਲੇ ਕਾਂਗਰਸ ਦੀ ਸਰਕਾਰ ਨੇ ਅਟਲ ਜੀ ਨੂੰ ਭੇਜਿਆ ਸੀਗਾ। ਦੇਸ਼ ਦਾ ਦੇਸ਼ ਲਈ ਸਭ ਨੂੰ ਇੱਕ ਹੋਣਾ ਚਾਹੀਦਾ। ਅੱਜ ਪ੍ਰਧਾਨ ਮੰਤਰੀ ਜੀ ਨੇ ਸ਼ਸ਼ੀ ਥਰੂਰ ਜੀ ਨੂੰ ਭੇਜਿਆ, ਪਰ ਇਹ ਰਾਹੁਲ ਗਾਂਧੀ ਜਿਹੜਾ ਹੈ ਔਰ ਇਹਦੇ ਸਾਥੀ ਜਿਹੜੇ ਨੇ ਉਹ ਸਾਰੇ, ਦਿਗਵਿਜੇ ਸਿੰਘ ਲੈ ਲਓ, ਮਨੀਸ਼ੰਕਰ ਅਈਅਰ ਲੈ ਲਓ, ਝੜੀ ਲੱਗੀ ਹੋਈ ਹੈ, ਕਪਿਲ ਸਿੱਬਲ ਲੈ ਲਓ, ਜਿੰਨੇ ਆਤੰਕਵਾਦੀ ਉਹਨਾਂ ਦੇ ਕੇਸ ਕਪਿਲ ਸਿੱਬਲ ਹੀ ਲੜਦਾ ਹੈ। ਤੇ ਉਸ ਲਿਹਾਜ਼ ਨਾਲ ਇਹਨਾਂ ਲੋਕਾਂ ਨੇ, ਇਹ ਜਿਹੜੀ ਆਤੰਕਵਾਦੀਆਂ ਦੀ ਸਮਰਥਕ ਹੈ ਦੋਨੋਂ ਪਾਰਟੀਆਂ ਨੇ, ਇਹਨਾਂ ਨੇ ਅੱਜ ਉਹਨਾਂ ਦੀ ਪਾਰਲੀਮੈਂਟ ਵਿੱਚ ਪਾਕਿਸਤਾਨ ਵਿੱਚ ਇਹਨਾਂ ਦੀ ਤਾਰੀਫ ਹੁੰਦੀ ਹੈ। ਔਰ ਆਖਰੀ ਗੱਲ ਕਿ ਸਭ ਤੋਂ ਵੱਡੀ ਗੱਲ ਕਿ ਮਨੀਸ਼ੰਕਰ ਅਈਅਰ ਚਲਾ ਗਿਆ ਕਿ ਮੋਦੀ ਜੀ ਦੀ ਸੁਨਾਮੀ ਤੋਂ ਬਚਾਓ, ਪਾਕਿਸਤਾਨ ਚਲਾ ਗਿਆ ਕਿ ਪਾਕਿਸਤਾਨ ਸਾਡਾ ਚੁਣਾਵ ਹੀ ਸਮਰਥਨ ਕਰੇ, ਮੋਦੀ ਜੀ ਦੀ ਚੁਣਾਵ ਦੇ ਵਿੱਚ ਮੋਦੀ ਜੀ ਦੇ ਖਿਲਾਫ ਪਾਕਿਸਤਾਨ ਤੋਂ ਸਮਰਥਨ ਲੈਣ ਮਨੀਸ਼ੰਕਰ ਅਈਅਰ ਚਲਾ ਗਿਆ। ਸੋ ਮੈਂ ਹੀ ਤੁਹਾਡੇ ਅੱਗੇ ਦੱਸਾਂਗਾ ਕਿ ਕੋਈ ਮੁਕਾਬਲਾ ਹੀ ਨਹੀਂ ਹੈ। ਭਾਰਤੀ ਜਨਤਾ ਪਾਰਟੀ ਸਵਰਨਿਮ ਇਤਿਹਾਸ, ਸਵਰਨਿਮ ਭਵਿੱਖ, ਕਿ 2047 'ਚ ਆਤਮ ਨਿਰਭਰ ਭਾਰਤ, ਵਿਕਸਿਤ ਭਾਰਤ। ਅੱਜ 10ਵੇਂ ਸਥਾਨ ਤੋਂ ਇਕਨੋਮੀ ਪਹਿਲੇ 5ਵੇਂ ਸਥਾਨ ਤੇ ਆਈ, ਅੱਜ ਚੌਥੇ ਸਥਾਨ ਤੇ ਜਾਪਾਨ ਨੂੰ ਪਛਾੜ ਦਿੱਤਾ, ਅਸੀਂ ਚੌਥੇ ਸਥਾਨ ਤੇ ਆ ਗਏ ਆ ਔਰ ਤੀਸਰੇ ਸਥਾਨ ਤੇ ਵੀ ਆ ਜਾਵਾਂਗੇ। ਵਿਸ਼ਵ ਸ਼ਕਤੀ ਬਣ ਰਿਹਾ ਹੈ, ਵਿਸ਼ਵ ਗੁਰੂ ਬਣ ਰਿਹਾ ਹੈ। ਅੱਜ ਜਿਹੜਾ ਤਕਸ਼ਿਲਾ, ਨਾਲੰਦਾ ਜਿਹੜੇ ਯੂਨੀਵਰਸਿਟੀਜ਼ ਨੇ ਉਹ ਦੁਬਾਰਾ ਬਣਾਈਆਂ ਜਾ ਰਹੀਆਂ ਨੇ। ਸੋ ਇੱਕ ਪਾਸੇ ਤੇ ਉਹ ਪਾਰਟੀ ਹੈ ਸਾਡੀ ਭਾਰਤੀ ਜਨਤਾ ਪਾਰਟੀ, ਕਮਲ ਦਾ ਫੁੱਲ, ਔਰ ਇੱਕ ਪਾਸੇ ਇਹ ਪੰਜੇ ਵਾਲੀ ਜਿੰਨੇ ਖੂਨੀ ਪੰਜਾ, ਇਹ ਕਾਂਗਰਸ ਦਾ ਜਿਹੜਾ ਖੂਨ ਚੂਸਿਆ ਜਿਨ੍ਹਾਂ ਨੇ, ਔਰ ਇੱਕ ਪਾਸੇ ਗੁੰਮਰਾਹ ਝੂਠੀ, ਇਹ ਮੈਂ ਤਾਂ ਕਹਾਂਗਾ ਅਨਾਰਕਿਸਟ ਇਹ ਆਮ ਆਦਮੀ ਪਾਰਟੀ। ਸੋ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਜੋ ਗ੍ਰਾਫ ਚੱਲ ਰਿਹਾ ਕਿ ਨਿਰੰਤਰ ਇਹ ਦੋਨੋਂ ਪਾਰਟੀਆਂ ਦਾ ਗ੍ਰਾਫ ਡਿੱਗ ਰਿਹਾ। ਭਾਰਤੀ ਜਨਤਾ ਪਾਰਟੀ ਦਾ ਇਹ ਚੁਣਾਵ ਨੈਰੇਟਿਵ ਬਣੇਗਾ। ਜੀਵਨ ਗੁਪਤਾ ਜੀ ਭਾਰੀ ਬਹੁਮਤ ਦੇ ਨਾਲ ਭਾਜਪਾ ਦੇ ਕਮਲ ਦੇ ਨਿਸ਼ਾਨ ਦੇ ਉੱਤੇ ਚੁਣਾਵ ਜਿੱਤਣਗੇ ਔਰ ਅਲਵਿਦਾ ਹੋਏਗੀ ਪੰਜਾਬ ਚੋਂ ਕਾਂਗਰਸ, ਅਲਵਿਦਾ ਹੋਏਗੀ ਪੰਜਾਬ ਚੋਂ ਆਮ ਆਦਮੀ ਪਾਰਟੀ। ਔਰ 2027 ਲਈ ਨੈਰੇਟਿਵ ਹੋਏਗਾ ਕਿ 2027 'ਚ ਜੋ ਲੋਕਾਂ ਦੀ ਅੱਜ ਭਾਵਨਾ ਹੈ ਕਿ ਡਬਲ ਇੰਜਨ ਦੀ ਸਰਕਾਰ, ਭਾਜਪਾ ਦਾ ਮੁੱਖ ਮੰਤਰੀ ਪੰਜਾਬ ਵਿੱਚ ਔਰ ਭਾਜਪਾ ਦੀ ਸਰਕਾਰ, ਡਬਲ ਇੰਜਨ ਦੀ ਸਰਕਾਰ, ਔਰ ਫੇਰ ਇੱਕ ਵਾਰੀ ਹੋਏਗਾ ਮੇਰਾ ਹੱਸਦਾ ਵਸਦਾ ਨੱਚਦਾ ਪੰਜਾਬ।
ਲੁਧਿਆਣਾ ਵਾਸਤੇ ਆਪਾਂ ਏਅਰਪੋਰਟ ਦੀ ਗੱਲ ਕੀਤੀ ਹੈ, ਇੰਡਸਟਰੀ ਹੱਬ ਹੈ, ਉਹਦਾ ਲੁਧਿਆਣਾ ਲੈ ਕੇ ਜਾਣ, ਵੈਸਟ ਪੰਜਾਬ ਦਾ
That's what I am saying ਕਿ ਅੱਜ ਇੰਡਸਟਰੀ ਦੇ ਲਈ ਜੇ ਮੁਦਰਾ ਕੋਸ਼ ਦਾ ਲੋਨ ਹੈ ਸਟਾਰਟਅਪਸ ਲਈ, ਤੇ ਉਹ ਭਾਰਤੀ ਜਨਤਾ ਪਾਰਟੀ ਲੈ ਕੇ ਆਈ। ਜੇ ਸਟਾਰਟਅਪਸ ਦੇ ਲਈ ਯੋਜਨਾ ਹੈਗੀ ਹੈ, ਉਹ ਸਾਰੀ ਭਾਜਪਾ ਲਿਆਈ। ਜੇ ਐਸਸੀ ਜਾਂ ਮਹਿਲਾਵਾਂ ਨੂੰ ਇੰਡਸਟਰੀਲਿਸਟ ਬਣਾਉਣ ਦਾ ਜਿਹੜਾ ਪ੍ਰਾਵਧਾਨ ਕੀਤਾ, ਉਹ ਭਾਰਤੀ ਜਨਤਾ ਪਾਰਟੀ ਨੇ ਕੀਤਾ। ਮੈਂ ਤੇ ਇਹ ਪ੍ਰਸ਼ਨ ਕਰਨਾ, ਆਮ ਆਦਮੀ ਪਾਰਟੀ ਦੀ ਇੰਡਸਟਰੀਅਲ ਪਾਲਿਸੀ ਕਿੱਥੇ ਹੈ? ਆਮ ਆਦਮੀ ਪਾਰਟੀ ਦਾ ਇਸ ਸ਼ਹਿਰ ਦਾ ਇੰਡਸਟਰੀ ਵਿਕਾਸ ਲਈ ਕੀ ਯੋਗਦਾਨ ਹੈ? ਕਾਂਗਰਸ ਦਾ 5 ਸਾਲ ਕੁਸ਼ਾਸਨ ਰਿਹਾ, ਉਹਨਾਂ ਦਾ ਕੀ ਯੋਗਦਾਨ ਹੈ? ਸਵਾਏ ਬਰਬਾਦ ਕਰਕੇ, ਭ੍ਰਸ਼ਟਾਚਾਰ ਕਰਕੇ ਆਮ ਆਦਮੀ ਪਾਰਟੀ ਔਰ ਕਾਂਗਰਸ ਨੇ ਆਪਣੀਆਂ ਜੇਬਾਂ ਭਰੀਆਂ। ਉਹੀ ਲਕਸ਼ ਸੀ, ਉਹੀ ਉਹਨਾਂ ਦਾ ਵਿਸ਼ਵਾਸ।
ਸਰ, ਆਪਰੇਸ਼ਨ ਸਿੰਦੂਰ ਦੇ ਅੰਦਰ, ਇੱਕ minute, ਇੱਕ minute, Operation Sindoor ਦੇ ਅੰਦਰ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਜਿਹਦੇ ਮਕਾਨ ਜਾਂ ਘਰ ਡਿਸਟ੍ਰੀਬਿਊਟ ਹੋਏ ਸੀ, ਉਹਨਾਂ ਨੂੰ ਸਾਰਿਆਂ ਨੂੰ ਮੁਆਵਜ਼ਾ ਦਿੱਤਾ, ਲੇਕਿਨ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਗਵਰਨਮੈਂਟ, ਜਿਹੜੀ ਸੈਂਟਰ ਗਵਰਨਮੈਂਟ ਵੱਲੋਂ ਕੋਈ
One at a time, please, one at a time. ਐਸਾ ਹੈ ਕਿ ਪਹਿਲੇ ਤੇ ਆਪਰੇਸ਼ਨ ਸਿੰਦੂਰ ਵਿੱਚ ਅਸੀਂ ਦੇਖਿਆ ਕਿ ਆਤੰਕਵਾਦੀਆਂ ਤੇ ਪ੍ਰਹਾਰ ਹੋਇਆ, ਉਹ ਸਾਡੇ ਲਈ ਗੌਰਵ ਦਾ ਹੈਗਾ। ਦੂਜਾ, ਜਦੋਂ ਉਹਨਾਂ ਨੇ ਰਿਟੈਲੀਏਸ਼ਨ ਕੀਤੀ ਤੇ ਉਹਨਾਂ ਦੇ ਏਅਰ ਬੇਸ ਤਬਾਹ ਕੀਤੇ, ਅਸੀਂ ਕੋਈ ਹਿਊਮਨ ਲਾਸ ਨਹੀਂ ਕੀਤਾ ਔਰ ਇਹ ਅੰਡਰ ਪ੍ਰੋਸੈਸ ਹੈ, ਸਭ ਨੂੰ ਮਿਲੇਗਾ। ਸਾਡੀ ਸਰਕਾਰ ਵਿਤਕਰਾ ਨਹੀਂ ਕਰਦੀ। ਸਾਡੀ ਸਰਕਾਰ ਨੇ ਆਈਆਈਟੀ, ਮੈਂ ਜੋ ਕਿ ਦੱਸਿਆ, ਜਿੰਨੀ ਡਿਵੈਲਪਮੈਂਟ ਕੀਤੀ ਹੈ, ਸਾਰਿਆਂ ਲਈ ਕੀਤੀ ਹੈ, ਉਹਦੇ ਲਈ ਕੋਈ ਆਪਣੀ ਪਾਰਟੀ ਲਈ ਨਹੀਂ ਕੀਤੀ। ਅਵਰ ਸਾਡੇ ਲਈ ਪਰਿਵਾਰ ਤੋਂ ਉੱਪਰ ਪਾਰਟੀ ਹੈ, ਪਾਰਟੀ ਤੋਂ ਉੱਪਰ ਦੇਸ਼ ਹੈ, ਦਲ ਤੋਂ ਉੱਪਰ ਦੇਸ਼ ਹੈ। ਸੋ ਅਸੀਂ ਦੇਸ਼ ਦੇ ਨਾਲ ਪਿਆਰ ਕਰਦੇ ਹਾਂ। ਨਹੀਂ।
सर, आपने बोला एयरपोर्ट की जो बात करी, एयरपोर्ट की जो क्रेडिट है सारी पार्टियां ले रही है, लेकिन अभी भी वहाँ पे कोई वहाँ पे चलने की उम्मीद नहीं है कि कब तक वो चलेगा।
मैं इस प्रोसेस का मैं भी पार्ट हूं जी।
आप भी कह रहे हैं कि
जब मैं सांसद था तो लुधियाने में आया, तो उस समय भी ये प्रोसेस हमने लेके गए थे जयंत सिन्हा जी के पास। हलवाड़ा में एयरफोर्स का बेस है, कुछ मुश्किलें हैं, पर प्रोजेक्ट वो इन प्रोसेस आ चुका हुआ है। आज हमने 3 गुना एयरपोर्ट्स बढ़ा दिए हैं। हम पे आप विश्वास कर सकते हैं, कांग्रेस के टाइम से 3 टाइम्स एयरपोर्ट जो हैं, हमने हवाई चप्पल वाले को हवाई यात्रा करा दी है। सो जितनी एयरपोर्ट्स पंजाब में बनी है, वो हमने ही बनवाई है, तो उस करके ये भी एयरपोर्ट शानदार बनेगी, ये मैं विश्वास दिलाता हूँ। Any more question? Thank you very much.
Thank you ਜੀ, ਧੰਨਵਾਦ।